ਇਹਨੇ ਇਹ ਨਹੀਂ ਦੇਖਣਾ ਵੀ ਇਹ ਜੱਜ ਦਾ ਮੁੰਡਾ ਹੈ ਜਾਂ ਡੀਐਸਪੀ ਦਾ ਜਾਂ ਐਸਐਸਪੀ ਦਾ ਹੈ, ਜਾਂ ਡੀਸੀ ਦਾ ਹੈ, ਜਾਂ ਕਿਸੇ ਵੱਡੇ ਅਫਸਰ ਦਾ ਹੈ।
ਜਾਂ ਡੀਸੀ ਦਾ ਹੈ।
ਕਿਸੇ ਨੂੰ ਨਹੀਂ ਦੇਖਣਾ।
ਸਭ ਦੀ ਮੌਤ ਹੈ।
ਇਹ ਤਾਂ ਸਭ ਦੀ ਮੌਤ ਹੈ ਤੁਰਦੀ ਫਿਰਦੀ।
ਜਦੋਂ
ਤੁਹਾਡੀ ਮੌਤ ਕਦੋਂ ਵੀ ਹੋ ਸਕਦੀ ਹੈ, ਕਦੋਂ ਵੀ।
ਲੱਤ 'ਚ ਪੈ ਗਈ, ਨੇਰਾ ਤੀ, ਮੇਰੇ ਲੱਤ 'ਚ ਪੈ ਗਈ।
ਕੀ ਗੱਲ ਹੋ ਗਈ ਮਾਤਾ?
ਹੈਂ?
ਕੀ ਹੋ ਗਿਆ?
ਉਹ ਲੈ ਦੱਸ।
15 ਟਾਂਕੇ ਲੱਗੇ ਨੇ।
ਲੈ।
ਜਿਵੇਂ ਅੱਜ ਇਹ ਕਰਦੇ ਨੇ, ਜੇ ਕਿਸੇ ਦਾ ਕੋਈ ਕਤਲ ਹੋ ਗਿਆ ਫੇਰ ਕੀ ਕਰਨਗੇ?
ਕਤਲ ਹੈ ਤਾਂ ਇੱਕ।
ਕਤਲ ਹੀ ਹੈ ਜੀ।
ਇਹਦਾ ਕਤਲ ਦਾ ਹੀ ਪਰਚਾ ਹੋਣਾ ਚਾਹੀਦਾ ਹੈ।
ਚੱਲ ਕੇ ਉਰੇ ਗੜ੍ਹ ਬਣਾ ਰੱਖਿਆ ਭੈਣ ਦਾ ਯਾਰ, ਸਾਡੇ ਇੱਥੇ ਉਹ ਬਣਾ ਰੱਖਿਆ ਉਰੇ। ਭੈਣ ਦਾ ਯਾਰ, ਕਿਸੇ ਦੇ ਜੰਮੇ, ਕਿਸੇ ਦਾ ਲੈਣਾ, ਕਿਸੇ ਦਾ ਦੇਣਾ, ਨੁਕਸਾਨ ਸਾਡਾ ਸਾਰਾ।
ਖਤਰੇ ਵਾਲੀ ਗੱਲ ਹੈ।
ਤਾਂ ਬਹੁਤ ਧਿਆਨ ਨਾਲ ਜਾਂਦੇ ਆ ਜੀ ਉਰੋਂ।
ਕਿਉਂ ਬਾਈ ਜੀ, ਖਤਰਨਾਕ ਹੈ?
ਹਾਂ ਜੀ, ਪੂਰੀ ਖਤਰਨਾਕ ਹੈ ਜੀ। ਰਾਤ ਨੂੰ ਦਿਨ ਨੂੰ ਕਿਹੜਾ ਪਤਾ ਲੱਗਦਾ ਇਹਦਾ।
ਹਰੇਕ ਉਰੇ ਆ ਖੜਦਾ, ਉਰੇ ਸਾਲਾ ਗਰਾਊਂਡ ਹੈ ਕੋਈ? ਮਾੜ ਕਰਕੇ ਚੁੱਪ ਕਰ ਗਿਆ। ਮੇਰੀ ਸਲਾਹ ਤੀ, ਮੈਂ ਕਿਹਾ ਥਾਣੇ ਜਾ ਕੇ ਖੜਦਾ ਮੈਂ।
ਮੋਟਰਸਾਈਕਲ ਦਾ ਮੁੰਡੇ ਦਾ ਅੰਗੂਠਾ ਵੱਢ ਗਿਆ ਸਾਡੇ ਪਿੰਡ, ਹੱਡ ਹੱਡ ਬਚਿਆ।
ਆਹ ਸਰਪੰਚ ਦਾ ਬੱਚਾ ਮਰਿਆ ਹੁਣ ਅੱਜ ਖਬਰਾਂ 'ਚ ਦਿਖਾ ਰਹੇ ਤੇ, ਪਤਾ ਨਹੀਂ ਕਿਹੜੇ ਪਿੰਡ ਦਾ ਦਿਖਾ ਰਹੇ ਤੇ।
ਸਰਪੰਚ ਦਾ?
ਹਾਂ, ਇਕੱਲੇ ਹੀ ਮੁੰਡਾ ਤੀ, ਮਰ ਗਿਆ।
ਫਿਰ ਤੁਸੀਂ ਲਾ ਲਓ।
ਹਾਂ।
ਇਹ ਪ੍ਰਸ਼ਾਸਨ ਪਰਚਾ ਹੀ ਉਹਨਾਂ ਦੇ ਮਾਂ-ਬਾਪ ਤੇ ਦੇਵੇ ਜਾ ਕੇ।
ਇਹ ਡੇਢ ਮਹੀਨਾ ਚੱਲਣਾ ਕੰਮ। ਇਹੀ ਬੇਨਤੀ ਕਰਦੇ ਆ, ਜਿਹੜੇ ਮੋਟਰਸਾਈਕਲਾਂ ਤੇ ਰਹਿੰਦੇ ਨੇ ਜ਼ਿਆਦਾਤਰ, ਸਕੂਟਰੀਆਂ ਤੇ, ਬਜ਼ੁਰਗ, ਬੱਚੇ ਛੋਟੇ ਛੋਟੇ ਜਾਂ ਮਾਈਆਂ ਬੀਬੀਆਂ ਜਾਂਦੀਆਂ ਨੇ ਸ਼ਹਿਰਾਂ ਨੂੰ ਜਾਂ ਸਕੂਟਰੀਆਂ ਤੇ, ਉਹ ਭਾਈ ਗਲ ਦੇ ਵਿੱਚ ਆਪਦਾ ਲਪੇਟ ਕੇ ਜਾਇਆ ਕਰੋ ਜੇ ਬਚਣਾ ਹੈ। ਨਹੀਂ ਤੁਹਾਡੀ ਮੌਤ ਕਦੋਂ ਵੀ ਹੋ ਸਕਦੀ ਹੈ, ਕਦੋਂ ਵੀ। ਜਦੋਂ ਵੀ ਜਾਓ ਸੜਕ ਦੇ ਉੱਪਰ, ਚੁੰਨੀ ਕਹਿ ਲਓ ਜਾਂ ਕੋਈ ਕੱਪੜਾ ਆਪਦਾ ਇੱਥੇ ਲਪੇਟ ਕੇ ਜਾਇਓ, ਅੱਖ 'ਚ ਵੀ ਪੈ ਸਕਦਾ, ਮੂੰਹ ਤੇ ਵੀ ਹੈ, ਕਿਤੇ ਵੀ ਪੈ ਸਕਦੀ ਹੈ ਉਹ ਡੋਰ। ਜਿੱਥੇ ਪਏਗੀ, ਅੱਖ ਨਹੀਂ ਬਚਦੀ, ਨੱਕ ਨਹੀਂ ਬਚਦਾ, ਤੁਹਾਡਾ ਗਲ ਨਹੀਂ ਬਚਦਾ। ਐਦੂੰ ਥੱਲੇ ਤਾਂ ਚੱਲ ਕੱਪੜੇ ਹੁੰਦੇ ਨੇ ਪਾਏ ਹੋਏ, ਹੱਥ ਤੇ ਪੈ ਗਈ, ਹੱਥ ਨਹੀਂ ਬਚਦਾ।
15 ਦਿਨ ਰੋਡ ਦੇ ਉੱਪਰ ਜਾਣੀ ਕਿ ਆਪਦਾ ਸੇਫਟੀ ਨਾਲ ਜਾਣ।
ਆਪਦਾ ਰੋਡ ਤੇ ਸੇਫਟੀ ਤੁਹਾਡੀ ਆਪਦੀ ਹੈ, ਜੇ ਬਚਣਾ ਹੈ, ਆਪ ਜਾਨ ਬਚਾ ਲਓ ਆਪਦੀ, ਨਹੀਂ ਤਾਂ ਤੁਸੀਂ ਦੇਖ ਲਿਆ ਵੀ ਕੋਈ ਕਿਸੇ ਨੂੰ ਨਹੀਂ ਪੁੱਛ ਰਿਹਾ ਹੈ ਉਰੇ। ਆਪਦੀ ਜਾਨ ਦੇ ਆਪ ਜ਼ਿੰਮੇਦਾਰ ਹੋ। ਜੇ ਤਾਂ ਗਲ 'ਚ ਪਾ ਲਓਗੇ ਕੱਪੜਾ ਬਚ ਜਾਓਗੇ, ਮੂੰਹ ਮਾ ਢੱਕ ਕੇ ਗੌਰ ਨਾਲ, ਕਿਉਂ ਇਹ ਚੱਲਦੀ ਦੀਂਹਦੀ ਤਾਂ ਹੈ ਨਹੀਂ, ਕਿਧਰੋਂ ਆ ਜੇ ਤਾਰ, ਸਕਿੰਟ 'ਚ ਆ ਜਾਂਦਾ ਇਹ ਧਾਗਾ। ਕੰਨ 'ਚ ਤੇ ਲੋਹਾ ਇਹਦੇ ਵਿੱਚ ਹੁੰਦਾ ਹੈ। ਕਰੰਟ ਵੀ ਆਉਂਦਾ ਸੱਚ 'ਚ, ਪਿਛਲੇ ਸਾਲ ਕਰੰਟ ਵੀ ਆਇਆ ਹੈ, ਤਾਰਾਂ ਨਾਲ ਲੱਗ ਕੇ ਬੱਚੇ ਮਰੇ ਨੇ।
ਗੁਲਜ਼ਾਰ ਜੀ, ਤੁਸੀਂ ਉਹ ਵੀਡੀਓ ਦੇਖੀ ਹੋਊਗੀ, ਡੀਸੀ ਨੂੰ ਦਿਖਾ ਰਹੇ ਨੇ ਕੋਈ, ਮੰਨ ਲਓ ਵੀ ਲੋਕ ਪਬਲਿਕ ਦਿਖਾ ਰਹੇ ਨੇ ਜਾਂ ਕੋਈ ਸੰਸਥਾ ਵਾਲੇ, ਉਹਨਾਂ ਨੇ ਪੈਲਸਣ ਫੜ ਲਈ, ਪੈਲਸਣ ਵੀ ਉਹਨੇ ਤੋੜਤੀ ਸੀ ਬੱਚਿਆਂ ਦੇ।
ਤੋੜਦੀ ਹੈ ਜੀ ਉਹ ਤਾਂ ਲੋਹੇ ਨੂੰ ਵੀ ਕੱਟ ਦੂ ਜੇ ਐ ਮਾਰੀ ਜਾਓਗੇ।
ਹਾਂ।
ਗਲਾ ਕੱਟਣਾ ਉਹਦੇ ਲਈ, ਗਲਾ ਕੱਟਣਾ ਕਿੱਡੀ ਕੁ ਗੱਲ ਹੈਗੀ, ਜਿਹੜੀ ਲੋਹੇ ਨੂੰ ਕੱਟ ਦੂਗੀ ਡੋਰ। ਦੋਸਤੋ, ਸੜਕਾਂ ਤੇ ਚੱਲਦੀ ਫਿਰਦੀ ਮੌਤ ਫਿਰਦੀ ਹੈ ਇੱਕ ਚੱਲਦੀ ਫਿਰਦੀ। ਆਹ ਗਲ 'ਚ ਪਾ ਕੇ ਜਿਹੜਾ ਜਾਊਗਾ ਉਹ ਬਚ ਜੂਗਾ, ਨਹੀਂ ਕਦੋਂ ਵੀ ਮੌਤ ਹੋ ਸਕਦੀ ਹੈ ਤੁਹਾਡੀ। ਗੋਲੀਆਂ ਬੰਬ ਤਾਂ ਚੱਲਦੇ ਦੇਖੇ ਤੇ ਆਪਾਂ ਨੇ, ਪਰ ਜਿਹੜੀ ਸੜਕਾਂ ਤੇ ਦੀਂਹਦੀ ਵੀ ਨਹੀਂ ਹੈਗੀ ਮੌਤ, ਜਿਹਨੇ ਸਾਡੇ ਪਿਛਲੇ ਦਿਨੀਂ ਕਈ ਬੱਚਿਆਂ ਦੀ ਜਾਨ ਲੈ ਲਈ। ਇੱਕ ਰਾਤ ਸਾਡੇ ਪਿੰਡ 16 ਟਾਂਕੇ ਲੱਗੇ ਨੇ, ਗਲ 'ਚ ਪੈ ਗਈ ਉਹ ਮੌਤ ਚੱਲਦੀ ਫਿਰਦੀ। ਉਹਦੇ ਕਰਕੇ ਆਹ ਪਰਨਾ ਪਾ ਲਿਆ ਗਲ 'ਚ ਵੀ ਕੁਛ ਤਾਂ ਬਚ ਜਾਂਗੇ ਜੇ ਮਾੜਾ ਮੋਟਾ ਬਚਾਅ ਕਰਦੇ ਇਹ।
ਗੱਲ ਕਰ ਦਿਆਂਗੇ ਚਾਈਨਾ ਡੋਰ ਦੀ। ਚਾਈਨਾ ਤੋਂ ਬਿਨਾਂ ਜਿਹੜੀਆਂ ਦੂਜੀਆਂ ਡੋਰਾਂ ਨੇ, ਉਹ ਵੀ ਨਹੀਂ ਟੁੱਟਦੀਆਂ। ਪਿੰਡ ਪਿੰਡ ਜ਼ਖਮੀ ਹੋ ਰਹੇ ਨੇ, ਕਿਸੇ ਦੀ ਲੱਤ 'ਚ ਪੈ ਗਈ। ਹੁਣ ਪਿੰਡ ਨਾਲੇ ਦਾ ਮੁੰਡੇ ਦਾ ਗੂਠਾ ਵੱਢ ਗਿਆ ਸਾਡੇ ਪਿੰਡ, ਹੱਡ ਹੱਡ ਬਚਿਆ। ਨਾਲੇ ਗਲੇ 'ਚ 11 ਟਾਂਕੇ ਲੱਗੇ ਨੇ, ਗੂਠੇ ਤੇ ਲੱਗੇ ਨੇ ਪੰਜ ਟਾਂਕੇ। ਵੀ ਇਹ ਕੋਈ ਦੂਆ ਤਾਂ ਵੇਚਦਾ ਨਹੀਂ, ਜਿਹੜਾ ਕੋਈ ਪਤੰਗਾਂ ਦਾ ਕੰਮ ਕਰਦਾ ਉਹੀ ਵੇਚਦਾ ਹੈ। ਦਿਖਾ ਬਈ, ਆਹ ਡੋਰ ਹੈ, ਆਹ ਦੇਖ ਲਓ ਬਈ, ਦੇਖ ਲਓ ਇਹ ਕਿੱਥੋਂ ਟੁੱਟ ਜੂਗੀ।
ਤੋੜ ਲਓ, ਟੁੱਟਦਾ ਨਹੀਂ ਹੈਗਾ।
ਇਹ ਨਹੀਂ ਟੁੱਟਦਾ ਜੀ। ਹੈਂ, ਪੂਰਾ ਖਤਰੇ ਵਾਲਾ ਕੰਮ ਹੈ ਬਾਈ।
ਪੂਰਾ ਜੀ ਪੂਰਾ। ਆਹ ਸੜਕ ਤੇ ਦੇਖੋ ਕਿੰਨੇ ਸਾਧਨ ਜਾਂਦੇ ਨੇ, ਇੱਥੇ ਬੱਚੇ ਚੜਾਉਂਦੇ ਨੇ।
ਹੈਂ ਜੀ।
ਬੁੜੇ ਦਾ ਬੱਚੇ ਨੇ।
ਬੰਦ ਕਰੀਂ।
ਜਵਾਕ ਹਟਦੇ ਹੈ ਨਹੀਂ, ਕਰੀਏ ਕੀ?
ਕਿਉਂ ਮੈਂਬਰ ਸਾਹਿਬ, ਇਹ ਤਾਂ ਖਤਰੇ ਵਾਲੀ ਗੱਲ ਹੈ।
ਇਹ ਤਾਂ ਬਹੁਤ ਧਿਆਨ ਨਾਲ ਜਾਂਦੇ ਆ ਜੀ ਉਰੋਂ। ਵੀ ਕਿਤੇ ਤਾਰ ਨਾ ਪੈ ਜੇ, ਗਲ 'ਚ ਨਾ ਪੈ ਜੇ ਹੋਰ।
ਉਹ ਤੇਰੇ ਲਵੇ ਕਿਹੜੀ ਹੈ? ਤੇਰੇ ਲਵੇ ਕਿਹੜੀ ਹੈ?
ਬੋਲ, ਬੋਲ, ਬੋਲ।
ਦਿਖਾ ਕਿਹੜੀ ਹੈ। ਤੇਰੇ ਲਵੇ ਤਾਂ ਹੈ ਹੀ ਨਹੀਂ। ਚੱਲ, ਇਹ ਚੱਕ ਕੇ ਵੀ ਪਾ ਲੈਂਦੇ ਨੇ, ਜਿਹੜੀ ਖਿੰਡੀ ਪਈ ਹੈ, ਤੈਨੂੰ ਕਿੱਥੋਂ ਮਿਲੀ ਹੈ?
ਬਿਲਕੁਲ ਇੱਥੇ ਹੀ ਰਸਤੇ 'ਚ ਪਈ ਹੈ ਜੀ, ਗਿਰੀ ਆ, ਦੇਖੋ ਗੁੱਟ ਗਿਰਿਆ ਪਿਆ।
ਕਰੀ ਜਾਂਦੇ ਨੇ।
ਕੈ ਮੌਤਾਂ ਹੋ ਗਈਆਂ, ਤੁਸੀਂ ਹਿਸਾਬ ਲਾ ਲਓ ਪੰਜਾਬ 'ਚ।
ਜੀ ਦੇਖੋ ਕੱਲ੍ਹ ਕਿੱਡਾ ਵੱਡਾ ਹਾਦਸਾ ਹੋਇਆ, 15 ਸਾਲ ਦੇ ਬੱਚੇ ਦੀ ਡੈਥ ਹੋ ਗਈ ਨਾ, ਗਲਾ ਕੱਟਿਆ।
ਰਾਹ ਸਾਹ ਰਗ ਕੱਟਤੀ ਉਹਦੀ।
ਇਹ ਪਿੰਡ ਪੱਧਰ ਤੇ ਵੀ ਆਪਾਂ ਨੂੰ ਜਿਹੜੇ ਦੁਕਾਨਦਾਰ ਨੇ ਵੇਚਦਾ ਕੋਈ, ਉਹਦਾ ਪਤਾ ਕਰਕੇ ਬੜਾ ਹੱਲ ਕਰੋ ਜੀ ਮੈਂਬਰ ਸਾਹਿਬ ਤੁਸੀਂ ਵੀ, ਹਨਾ।
ਇਹ ਤਾਂ ਜੀ ਮਹੀਨਾ ਡੇਢ ਮਹੀਨਾ ਚੱਲਣਾ ਹਜੇ। ਅਹੀਂ ਮੈਂ ਕੱਪੜਾ ਤੇ ਬੰਨ੍ਹਿਆ ਇਹ, ਮੈਂ ਕਿਹਾ ਕੀ ਪਤਾ ਕੱਲ੍ਹ ਉਹਦੇ ਬਲਕਾਰ ਦੇ ਇੱਕ ਗੂਠਾ ਵੱਢਤਾ ਅੱਧਾ, ਨਾਲੇ ਗਲੇ 'ਚ ਪੈ ਗਈ, ਉਹਦੇ 14 ਟਾਂਕੇ ਲੱਗੇ ਨੇ।
ਕੱਲ੍ਹ ਜੀ ਉਲਟਾ ਕਹਿੰਦਾ, ਗਲਾ ਤਾਂ ਨਹੀਂ ਵੱਢਿਆ, ਜਦੋਂ ਮੁੰਡੇ ਦੇ ਗਲ 'ਚ ਪਈ ਆ ਇੱਕ।
ਅੱਛਾ, ਕੀ ਕਹਿੰਦਾ?
ਕਹਿੰਦਾ ਗਲਾ ਤਾਂ ਨਹੀਂ ਵੱਢਿਆ, ਉਹਦੇ ਗਲ 'ਚ ਪੈ ਗਈ ਤੀ, ਉਹਦਾ ਮੁੰਡਾ।
ਅੱਛਾ, ਉਲਟ ਕਹਿੰਦਾ।
ਹਾਂ।
ਜਿਹਦੀ ਡੋਰ ਤੀ।
ਜਿਹਦੀ ਡੋਰ।
ਲੈ, ਕਿਉਂ ਜੀ ਬਾਈ? ਆ ਚਾਈਨਾ ਡੋਰ ਬਾਈ ਦਿਖਾ ਰਿਹਾ, ਕਹਿੰਦਾ ਵੀ ਕਿੰਨੇ ਮੌਤਾਂ ਹੋ ਰਹੀਆਂ ਨੇ ਨੌਜਵਾਨਾਂ ਦੀਆਂ।
ਬਹੁਤ ਗਲਤ ਹੈ।
ਹੈਂ ਜੀ?
ਇਹ ਤਾਂ ਬਹੁਤ ਗਲਤ ਹੈ।
ਇਹ ਤਾਂ ਰੋਜ਼ ਖਬਰਾਂ ਆ ਰਹੀਆਂ ਨੇ ਬਾਈ ਜੀ, ਰੋਜ਼ ਖਬਰਾਂ ਆ ਰਹੀਆਂ ਨੇ।
ਇਹ ਫਿਰ ਕੀ ਬਣਨਾ ਚਾਹੀਦਾ ਹੈ?
ਦੁਕਾਨਦਾਰਾਂ ਦੀ ਬਈ ਆਪਾਂ ਨੂੰ ਕਸਾਉ ਚਾਹੀਦਾ।
ਦੁਕਾਨਦਾਰਾਂ ਤੇ ਵੀ ਕੰਟਰੋਲ ਕਰਨੀ ਚਾਹੀਦੀ ਹੈ ਮਾੜੀ ਮੋਟੀ, ਦੁਕਾਨਦਾਰਾਂ ਨੇ ਲਿਆ ਕੇ
ਬੱਚਿਆਂ ਦੇ ਮਾਂ-ਬਾਪ ਤੇ ਪਰਚਾ ਦੇਣਾ ਚਾਹੀਦਾ।
ਹਾਂ, ਆਹ ਬੀਹਾਂ 'ਚ ਪਈਆਂ ਨੇ ਅੰਤਾਂ।
ਹਾਂ, ਮਾਂ-ਬਾਪ ਵੀ ਦੋਸ਼ੀ ਹੈ ਜੇ ਕੋਈ।
ਇਹਨੇ ਬੰਦ ਹੋਣੀ ਚਾਹੀਦੀ ਹੈ ਜੀ, ਇਹ ਬਹੁਤ ਖਤਰਨਾਕ ਆ।
ਸਾਰੇ ਮਾੜੇ ਵੀ ਨਹੀਂ ਹੁੰਦੇ ਵੀ ਸਾਰੇ, ਚੱਲ ਆਪਾਂ ਸਾਰਿਆਂ ਨੂੰ ਕਹਿੰਦੇ ਆ। ਹੁਣ ਪਤੰਗਾਂ ਵਾਲਿਆਂ ਦਾ ਡੋਰਾਂ ਸਰੇਆਮ ਪਈਆਂ ਨੇਗੀਆਂ।
ਗੁਲਜ਼ਾਰ ਜੀ, ਇੱਕ ਗੱਲ ਹੋਰ ਹੈ ਵੀ ਚਲੋ ਆਪਾਂ ਪਤੰਗਾਂ ਤੇ ਤਾਂ ਕਹਿੰਦੇ ਵੀ ਆਪਾਂ ਡੋਰ ਵਾਲਿਆਂ ਤੇ ਕਹਿੰਦੇ, ਦੁਕਾਨਦਾਰਾਂ ਤੇ ਪਰਚਾ, ਜੇ ਇਹ ਪ੍ਰਸ਼ਾਸਨ ਪਰਚਾ ਹੀ ਉਹਨਾਂ ਦੇ ਮਾਂ-ਬਾਪ ਤੇ ਦੇਵੇ ਜਾ ਕੇ।
ਉਹ ਵੀ ਠੀਕ ਹੈ।
ਜਦੋਂ ਪਤੰਗ ਉੱਡਦਾ ਹੈ, ਜਿਹੜੇ ਨੂੰ ਪਤਾ ਵੀ ਮੇਰਾ ਬੱਚਾ ਹੁਣ 50 ਰੁਪਏ ਦਾ ਪਤੰਗ ਲਿਆ ਰਿਹਾ ਹੈ, 150 ਦੀ, 200 ਦੀ ਡੋਰ ਲਿਆ ਰਿਹਾ ਜਾਂ 500 ਦੀ ਡੋਰ ਲਿਆ ਰਿਹਾ, ਪੈਸੇ ਤਾਂ ਉਹ ਮਾਂ-ਬਾਪ ਹੀ ਦੇ ਰਹੇ ਆ ਨਾ।
ਬਿਲਕੁਲ ਜੀ ਬਿਲਕੁਲ, ਮਾਂ-ਬਾਪ ਵੀ ਬਰਾਬਰ ਦਾ ਦੋਸ਼ੀ।
ਬਰਾਬਰ ਦਾ।
ਜੇਕਰ ਸ਼ਿਕੰਜਾ ਕੱਸਿਆ ਜਾਵੇ।
ਸੋਡੇ ਅਣਗਹਿਲੀ ਨਾਲ, ਜਾਣੀ ਕਿ ਕਿਸੇ ਦੀ ਅਣਗਹਿਲੀ ਨਾਲ ਕਿਸੇ ਦਾ ਬੱਚਾ ਇਸ ਜਹਾਨ ਤੋਂ ਜਾ ਰਿਹਾ ਹੈ।
ਕਰੋਨਾ ਵੇਲੇ ਨਹੀਂ ਦੇਖਿਆ, ਸ਼ਾਮ ਨੂੰ ਇਹ ਦੇਖੋ ਕਿਵੇਂ ਕੱਸਤਾ ਤੀ ਕੰਮ। ਕਿਉਂ ਬਾਈ, ਕਰੋਨਾ ਵੇਲੇ ਦੇਖਿਆ ਆਪਾਂ? ਕਿਉਂ ਸੁੱਖੀ?
5 ਮਿੰਟਾਂ 'ਚ ਹੱਲ ਹੈ।
5 ਮਿੰਟਾਂ 'ਚ ਕਰੋਨਾ ਵੇਲੇ ਹੱਲ ਹੋ ਗਿਆ ਸੀਗਾ, ਜਦੋਂ ਡਾਂਗ ਫਿਰਦੀ ਤੀ।
ਵੇਲੇ ਜੀ ਕਿੰਨਾ ਚਿਰ ਲੋਕ
ਪੱਤਾ ਨਹੀਂ ਹਿੱਲਿਆ, ਸਾਲ ਸਵਾ ਕਿੰਨਾ ਚਿਰ ਰਿਹਾ ਉਹ।
ਦੁਕਾਨਦਾਰਾਂ ਤੇ ਵੀ ਕੰਟਰੋਲ ਕਰਨੀ ਚਾਹੀਦੀ ਹੈ ਮਾੜੀ ਮੋਟੀ, ਦੁਕਾਨਦਾਰਾਂ ਨੇ ਲਿਆ ਕੇ
ਬੱਚਿਆਂ ਦੇ ਮਾਂ-ਬਾਪ ਤੇ ਪਰਚਾ ਦੇਣਾ ਚਾਹੀਦਾ।
ਹਾਂ, ਆਹ ਬੀਹਾਂ 'ਚ ਪਈਆਂ ਨੇ ਅੰਤਾਂ।
ਹਾਂ, ਮਾਂ-ਬਾਪ ਵੀ ਦੋਸ਼ੀ ਹੈ ਜੇ ਕੋਈ, ਕਿਉਂ ਨਿੱਕੇ?
ਮੁੰਡਾ ਇੱਕ ਸੰਗਰੂਰ ਜਾ ਰਿਹਾ ਸੀਗਾ, ਉਹਦੇ ਇੱਥੋਂ ਲੈ ਕੇ ਪੈ ਗਈ ਗਲ 'ਚ, 16 ਟਾਂਕੇ ਲੱਗੇ ਨੇ ਉਹਦੇ ਮੁੰਡੇ ਦੇ।
ਫਿਰ ਲਾ ਲਓ ਜੀ।
ਹਾਂ, ਇਹ ਬਹੁਤ ਵੱਡਾ ਜਿਹਾ, ਇਹ ਤਾਂ ਰੋਕਣ ਦੇ ਤੇ ਕੋਈ ਨਾ ਕੋਈ।
ਹਟਦੇ।
ਸਰਕਾਰ ਨੂੰ ਯਾਰ ਲਾਉਣੀ ਚਾਹੀਦੀ ਆ ਪਾਬੰਦੀ ਇਹਨਾਂ ਤੇ।
ਉਹਦੇ 14 ਟਾਂਕੇ ਲੱਗੇ ਨੇ।
ਇਹ ਗੋਲੀਆਂ ਬੰਬ ਤਾਂ ਚੱਲਦੇ ਦੇਖੇ ਤੇ ਆਪਾਂ ਨੇ, ਪਰ ਜਿਹੜੀ ਸੜਕਾਂ ਤੇ ਦੀਂਦੀ ਵੀ ਨਹੀਂ ਹੈਗੀ ਮੌਤ, ਜਿਹਨੇ ਸਾਡੇ ਪਿਛਲੇ ਦਿਨੀ ਕਈ ਬੱਚਿਆਂ ਦੀ ਜਾਨ ਲੈ ਲਈ।
ਮੈਂ ਇੱਕ ਗਮਾਂਡ ਕਰਕੇ ਚੁੱਪ ਕਰ ਗਿਆ। ਮੇਰੀ ਸਲਾਹ ਦੀ, ਮੈਂ ਕਿਹਾ ਥਾਣੇ 'ਚ ਜਾ ਕੇ ਖੜਦਾ ਮੈਂ ਵੀ ਸਾਡੇ ਉਰੇ ਸਾਡੇ ਬਾਰਾਂ 'ਚ ਕਿਉਂ ਨੱਚਦੇ ਨੇ, ਆਪਦੇ ਬਾਰਾਂ 'ਚ ਨੱਚਣ ਉੱਥੇ।
ਜਿੱਥੋਂ ਇਹ ਚੀਜ਼ ਪੈਦਾ ਹੁੰਦੀ ਹੈ ਜੋ ਉੱਥੇ ਹੀ ਸਕੰਜਾ ਕਸਿਆ ਜਾਵੇ, ਆ ਵੀ ਨਾ ਇੱਥੇ।
ਆ ਵੀ ਨਾ।
ਜਿੱਥੇ ਫੈਕਟਰੀਆਂ 'ਚ ਬਣਦੀਆਂ ਨੇ ਡੋਰਾਂ ਜੀ, ਉਹਨਾਂ ਦੀ ਸਕੰਜਾ ਕਸੇ ਸਰਕਾਰ, ਉੱਥੋਂ ਫਿਰ ਮਹੀਨੇ ਆਉਂਦੇ ਨੇ, ਇਹਦੇ ਕਰਕੇ ਨਹੀਂ ਹੁੰਦੀਆਂ ਉਹ ਤਾਂ ਗੱਲਾਂ।
ਹਾਂ, ਪੈਸੇ ਦੀ ਰਹਿ ਗਈ ਗੱਲ ਤਾਂ।
ਮਹੀਨਿਆਂ ਕਰਕੇ
ਇਹਨੇ ਕਿਸੇ ਇੱਕ ਹੋਰ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ, ਜੱਜ ਸਾਹਿਬ ਨੂੰ, ਇਹਨੇ ਇਹ ਨਹੀਂ ਦੇਖਣਾ ਵੀ ਇਹ ਜੱਜ ਦਾ ਮੁੰਡਾ ਹੈ ਜਾਂ ਡੀਐਸਪੀ ਦਾ ਜਾਂ ਐਸਐਸਪੀ ਦਾ ਹੈ ਜਾਂ ਡੀਸੀ ਦਾ ਹੈ ਜਾਂ ਕਿਸੇ ਵੱਡੇ ਅਫਸਰ ਦਾ ਹੈ।
ਜਾਂ ਡੀਸੀ ਦਾ
ਇਹਨੇ ਡੋਰ ਨੇ ਕਿਸੇ ਨੂੰ ਨਹੀਂ ਦੇਖਣਾ, ਇਹ ਤਾਂ ਸਭ ਦੀ ਮੌਤ ਹੈ ਤੁਰਦੀ ਫਿਰਦੀ।
ਸਭ ਦੀ ਮੌਤ ਹੈ।
ਜਦੋਂ ਤੁਰੇ ਜਾਂਦੇ ਨੂੰ ਡੋਰ ਦਿਖਦੀ ਹੀ ਨਹੀਂ।
ਅੱਛਾ, ਆਪਣਾ ਮੈਂਬਰ ਸਾਹਿਬ, ਪੰਛੀਆਂ ਦਾ ਦੇਖਿਆ ਅੱਜ ਮੋਰ, ਕਬੂਤਰ, ਚਿੜੀਆਂ ਸੈਂਕੜੇ ਆ ਗਏ ਜਿਹੜੇ ਪੰਛੀ ਬਚਾਉਂਦੇ ਨੇ ਲੁਧਿਆਣੇ, ਜਿਵੇਂ ਵੱਡੇ ਲੱਗੇ ਹੋਏ ਨੇ ਉਹ ਪੰਛੀਆਂ ਨੂੰ ਬਚਾਉਣ ਤੇ ਉਹਨਾਂ ਲਵੇ ਹਜ਼ਾਰਾਂ ਕੇਸ ਆ ਗਿਆ।
ਕਿਸੇ ਨੂੰ ਦਿਖਦੀ ਹੀ ਨਹੀਂ।
ਇਹ ਭਾਈ ਦਰਖਤ ਦਰੁਖਤ ਤੇ ਫਸੀ ਹੁੰਦੀ ਹੈ, ਪੰਛੀ ਬਹਿ ਜਾਂਦੇ ਨੇ ਉੱਥੋਂ, ਨਾਲ ਹੀ ਚੰਬੜ ਜਾਂਦੇ।
ਨਾਲੇ ਚਮਟ ਜਾਂਦੀ ਆ। ਹਜੇ ਡੇਢ ਮਹੀਨਾ ਚੱਲਣਾ ਕੰਮ।
ਗੁਲਜ਼ਾਰ ਜੀ, ਅਸੀਂ ਪਰਸੋਂ ਸੰਗਰੂਰ ਗਏ ਸੀ। ਰਿੰਕੇ ਬਾਈ ਦੱਸਿਓ ਸੰਗਰੂਰ ਕੀ।
ਅਸੀਂ ਲੁਧਿਆਣੇ ਜਾ ਰਹੇ ਸੀਗੇ ਤੇ ਉੱਥੇ ਨਾ ਜਿਸ ਤਰ੍ਹਾਂ ਆਸਮਾਨ 'ਚ ਐਂ ਚਮਕਦੇ ਜਿਵੇਂ ਕੀੜੀਆਂ ਫਿਰਦੀਆਂ ਹੁੰਦੀਆਂ ਨੇ, ਇੰਨੀ ਤਦਾਦ ਦੇ ਨਾਲ ਪਤੰਗ ਉਡਾਏ ਜਾ ਰਹੇ ਨੇ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇੱਧਰ ਥੋੜ੍ਹਾ ਜਿਹਾ ਧਿਆਨ ਦਿੱਤਾ ਜਾਵੇ।
ਤੇ ਵੀ ਪੈ ਸਕਦੀ ਹੈ ਉਹ ਡੋਰ, ਜਿੱਥੇ ਪਏਗੀ ਅੱਖ ਨਹੀਂ ਬਚਦੀ, ਨੱਕ ਨਹੀਂ ਬਚਦਾ, ਤੁਹਾਡਾ ਗਲ ਨਹੀਂ ਬਚਦਾ। ਐਦੂ ਥੱਲੇ ਤਾਂ ਚੱਲ ਕੱਪੜੇ ਹੁੰਦੇ ਨੇ ਪਾਏ ਹੋਏ, ਹੱਥ ਤੇ ਪੈਗੀ ਹੱਥ ਨਹੀਂ ਬਚਦਾ।
15 ਦਿਨ ਰੋਡ ਦੇ ਉੱਪਰ ਜਾਣੀ ਕਿ ਆਪਦਾ ਸੇਫਟੀ ਨਾਲ ਜਾਣ।
ਆਪਦਾ ਰੋਡ ਤੇ ਸੇਫਟੀ ਤੁਹਾਡੀ ਆਪਦੀ ਹੈ, ਜੇ ਬਚਣਾ ਹੈ, ਆਪ ਜਾਨ ਬਚਾ ਲਓ ਆਪਦੀ, ਨਹੀਂ ਤਾਂ ਤੁਸੀਂ ਦੇਖ ਲਿਆ ਵੀ ਕੋਈ ਕਿਸੇ ਨੂੰ ਨਹੀਂ ਪੁੱਛ ਰਿਹਾ ਹੈ ਉਰੇ। ਆਪਦੀ ਜਾਨ ਦੇ ਆਪ ਜ਼ਿੰਮੇਦਾਰ ਹੋ, ਜਿਹਦਾ ਗਲ ਚ ਪਾ ਲਓਗੇ ਕੱਪੜਾ ਬਚ ਜਾਓਗੇ। ਇਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਬਣੇ ਹੋਏ ਨੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਸੁੱਖੀ? ਚਾਈਨਾ ਡੋਰ ਤੇ ਬੋਲੋ ਵੀ ਕਿੰਨੇ ਬੱਚਿਆਂ ਨੂੰ ਖਤਰਾ ਹੀ ਹੈ?
ਬੱਚਿਆਂ ਨੂੰ 100% ਖਤਰਾ ਹੀ ਹੈ, ਇੱਕ ਮਹੀਨਾ ਪੂਰਾ ਚੱਲਦੀ ਫਿਰਦੀ ਮੌਤ ਆ ਜੇ ਇੱਕ ਮਹੀਨਾ।
ਜਿਵੇਂ ਹੁਣ ਸਕੂਲ ਜਾਂਦੇ ਨੇ ਬੱਚੇ, ਹੋਰ ਇਹਦਾ ਤੁਰੇ ਜਾਂਦੇ ਤੇ ਗਲ 'ਚ ਵੀ ਪੈ ਜਾਂਦੀ ਹੈ।
ਤੁਰੇ ਜਾਂਦੇ ਤੇ ਬਿਲਕੁਲ ਜੀ ਆਪਣਾ ਸੁਗਮੀ ਨਾਲ ਚੱਲੋ ਅੱਗੇ ਕੋਈ, ਜਾਂ ਮੋਟਰਸਾਈਕਲ ਸਕੂਟਰ ਤੇ ਕੋਈ ਵਸਤੂ ਅਜਿਹੀ ਕੋਈ ਲਾ ਕੇ ਰੱਖੋ, ਜਾਂ ਜਿਵੇਂ ਤੁਸੀਂ ਨੇ ਦੱਸਿਆ ਵੀ ਕੋਈ ਪਰਨੇ ਵਗੈਰਾ ਆਪਣੇ ਗਲ ਦੇ ਵਿੱਚ ਪਾ ਕੇ, ਜਾਂ ਹੈਲਮਟ 100% ਲਾ ਜਾਂ ਹੈਲਮਟ ਪਾ ਕੇ ਰੱਖੋ। ਸੋ ਬਾਕੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਇਸ ਤਾਂ ਵੀ ਪ੍ਰਸ਼ਾਸਨ ਸਾਰਾ ਕੁਝ ਕਰ ਸਕਦਾ, ਜਿਵੇਂ ਪਿਛਲੇ ਲੋਕਡਾਊਨ 'ਚ ਲੋਕ ਨੱਪ ਕੇ ਰੱਖੇ ਨੇ ਪ੍ਰਸ਼ਾਸਨ ਨੇ, ਇਹ ਕੋਈ ਪ੍ਰਸ਼ਾਸਨ ਵਾਸਤੇ ਵੱਡੀ ਚੀਜ਼ ਨਹੀਂ।
ਨਾ ਪ੍ਰਸ਼ਾਸਨ ਹੁਣ ਨਾਲੇ ਤਾਂ ਕੇਬਲਾਂ ਵਾਲਾ ਦੇਖ ਸਕਦੇ ਹੋ ਤੁਸੀਂ ਖੜੇ ਹੋ ਰੇ ਵੀ 200 ਕੇਬਲ ਤੁਹਾਡੀ ਆਹ ਵੀ 15 ਦਿਨਾਂ ਚ ਇੱਥੋਂ ਆਹ ਕੱਲੇ ਆ ਰਾਤ ਤੋਂ ਜਮੰਦੇ ਵਾਲੇ ਤੋਂ 15 ਦਿਨਾਂ ਚ 200 ਕੇਬਲ ਲੈ ਗਏ ਤੋੜ ਕੇ।
ਬਾਕੀ ਇੱਕ ਹੋਰ ਬੇਨਤੀ ਹੈ ਦੁਕਾਨਦਾਰਾਂ ਨੂੰ ਵੀ ਕਰਨੀ ਚਾਹੁੰਦਾ, ਜੇ ਦੁਕਾਨਦਾਰ ਲਿਆਉਂਦੇ ਨੇ ਤਾਂ ਇਹ ਬੱਚੇ ਲੈਂਦੇ ਨੇ, ਸੋ ਦੁਕਾਨਦਾਰ ਆਪਣੇ ਥੋੜ੍ਹੇ ਜਿਹੇ ਮੁਨਾਫੇ ਪਿੱਛੇ ਕਿਸੇ ਦੀ ਜ਼ਿੰਦਗੀ ਨਾਲ ਨਾ ਖੇਡਣ। ਦੁਕਾਨਦਾਰਾਂ ਨੂੰ ਬੇਨਤੀ ਹੈ ਵੀ ਇਹਨੂੰ ਜਿਹੜਾ ਧੰਦੇ ਪਤੰਗਾਂ ਵਾਲਾ ਇਹਨੂੰ ਬੰਦ ਕਰਨਾ ਚਾਹੀਦਾ। ਸੋ ਇਹੀ ਬੇਨਤੀ।
ਠੀਕ ਹੈ ਜੀ, ਬਾਕੀ ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਇਹ ਤੇ ਗੌਰ ਕਰੋ, ਵੀਡੀਓ ਸ਼ੇਅਰ ਕਰੋ, ਕਮੈਂਟ ਲਾਈਕ ਵੀ ਕਰ ਦਿਓ, ਕਿਉਂਕਿ ਕਿਸੇ ਦੀ ਜ਼ਿੰਦਗੀ ਬਚ ਸਕਦੀ ਹੈ, ਕੋਈ ਗੌਰ ਕਰ ਲੂ ਆਪਦੇ ਸਰੀਰ ਦੀ, ਇਹੀ ਬੇਨਤੀ ਹੈਗੀ।